ਕਿਸਾਨ ਵੀਰੋ, ਆਪਾਂ ਕਰ ਰਹੇ ਹਾਂ ਸਪਰੇਅ। ਕਣਕ ਪੀਲੀ ਹੋ ਚੁੱਕੀ ਸੀ ਪਹਿਲਾ ਪਾਣੀ ਲੱਗਣ ਤੋਂ ਬਾਅਦ। ਕੁਝ ਥਾਵਾਂ 'ਤੇ ਕਾਫੀ ਜ਼ਿਆਦਾ ਦਬ ਜਾ ਗਈ ਸੀ ਅਤੇ ਕੁਝ ਥਾਵਾਂ ਦੇ ਉੱਪਰ ਠੀਕ ਹੈ ਅਤੇ ਕੁਝ ਥਾਵਾਂ ਦੇ ਉੱਪਰ ਬਹੁਤ ਜ਼ਿਆਦਾ ਵਧੀਆ। ਸੋ ਇੱਧਰ ਪਹਿਲਾਂ ਮੈਂ ਦੱਸ ਦੇਵਾਂ ਕਿ ਜਿਹੜਾ ਉਹ ਟਾਵਰ ਤੁਸੀਂ ਦੂਰ ਵੇਖ ਰਹੇ ਹੋ, ਇੱਧਰ ਵੱਲ ਨੂੰ ਸਾਰੇ ਆਪਣੇ ਜਿਹੜੇ ਖੇਤ ਨੇ, ਅਤੇ ਇਹਨਾਂ ਦੇ ਵਿੱਚ ਜਿਹੜੀ ਪਹਿਲੀ ਸਪਰੇਅ ਆਪਾਂ ਕੀਤੀ ਹੈ ਉਹਦਾ ਕਾਫੀ ਜ਼ਿਆਦਾ ਵਧੀਆ ਅਸਰ ਵੇਖਣ ਨੂੰ ਮਿਲ ਰਿਹਾ। ਅਤੇ ਇਸ ਸਾਈਡ ਵਾਲੇ ਪਾਸੇ ਉਹ ਦੋ ਟਾਵਰਾਂ ਨੂੰ ਸਾਹਮਣੇ ਇਹਨੂੰ ਇੱਧਰ ਕੁਝ ਥਾਵਾਂ 'ਤੇ ਪੀਲੀ ਪੈ ਗਈ, ਜਿੱਥੇ ਪਾਣੀ ਸਿਰਫ ਦੋ ਕੁ ਥਾਵਾਂ ਦੇ ਉੱਪਰ ਟੁੱਟ ਗਿਆ ਸੀ, ਯਾਨੀ ਕਿਆਰਾ ਨੱਕਾ ਜਿਹੜਾ ਉਹ ਟੁੱਟ ਗਿਆ ਸੀ ਅਤੇ ਉੱਥੇ ਪਾਣੀ ਮੌਕੇ ਦੇ ਉੱਪਰ ਜਿਹੜਾ ਦੁਬਾਰਾ ਟੁੱਟਿਆ ਥੋੜ੍ਹੇ ਜਿਹੇ ਦੋ ਕੁ ਕਿਆਰਾਂ ਤੱਕ, ਉਹ ਉਹਨਾਂ ਥਾਈਂ ਬਹੁਤ ਜ਼ਿਆਦਾ ਪੀਲਾ ਹੋ ਗਿਆ। ਕਹਿ ਲਈ ਤਾਂ ਕਣਕ ਨੂੰ ਕਾਫੀ ਜ਼ਿਆਦਾ ਵੱਡਾ ਨੁਕਸਾਨ ਹੁੰਦਾ ਜੇਕਰ ਪਹਿਲੇ ਪਾਣੀ ਦੇ ਉੱਪਰ ਦੀ ਫਿਰ ਕਿਤੇ ਗਲਤੀ ਨਾਲ ਥੋੜ੍ਹਾ ਮੋਟਾ ਵੀ ਪਾਣੀ ਚੱਲ ਜਾਵੇ। ਅਤੇ ਦੋਸਤੋ, ਜਿਹੜੀ ਆਪਾਂ ਇਹ ਸਪਰੇਅ ਕਰ ਰਹੇ ਹਾਂ ਕਣਕ ਦਾ ਪੀਲਾਪਣ ਠੀਕ ਕਰਨ ਵਾਸਤੇ, ਇਹਦੇ ਵਿੱਚ ਇੱਕ ਕਿਲੋ ਤਾਂ ਆ ਮੈਗਨੀਜ਼ ਸਲਫੇਟ ਹੈ ਅਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਅੱਧਾ ਕਿਲੋ ਹੈਗੀ ਆ ਮੈਗਨੀਸ਼ੀਅਮ ਅਤੇ ਚਲੇਟਡ ਜ਼ਿੰਕ ਜਿਹੜਾ ਉਹ ਸੌ ਗ੍ਰਾਮ, ਅਤੇ ਚੌਥਾ ਹੈਗਾ ਜੀ ਯੂਰੀਆ, ਉਹ ਕਿਲੋ ਸਵਾ ਕਿਲੋ ਦੀ ਰੇਸ਼ੋ ਨਾਲ ਅਸੀਂ ਪਾ ਰਹੇ ਹਾਂ ਆਪਾਂ ਇੱਕ ਏਕੜ ਦੇ ਵਿੱਚ ਡੇਢ ਸੌ ਲੀਟਰ ਪਾਣੀ, ਮਤਲਬ ਛੇ ਢੋਲੀਆਂ ਪਾਣੀ ਦੀਆਂ, ਕਿਉਂਕਿ ਪੱਚੀ ਲੀਟਰ ਪੈਂਦਾ ਪੂਰਾ ਭਰ ਕੇ ਉਹ ਵੱਡੀ ਢੋਲੀ 'ਚ। ਅਤੇ ਇਹ ਛੇ ਢੋਲੀਆਂ ਪਾ ਰਹੇ ਹਾਂ, ਸਪਰੇਅ ਕਰ ਰਹੇ ਹਾਂ। ਅਤੇ ਜੇਕਰ ਮੈਂ ਆਪਣੇ ਸਿਰਫ ਖੇਤ ਦੀ ਗੱਲ ਕਰਾਂ ਤਾਂ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਮੀਂਹ ਨਾ ਪੈਣ ਦੀ ਵਜ੍ਹਾ ਤੋਂ ਖੇਤ ਦੀ ਜਿਹੜੀ ਫਸਲ ਹੈ ਉਹ ਸਲੋ ਹੌਲੀ ਮਤਲਬ ਕਿ ਵਾਧਾ ਕਰ ਰਹੀ ਹੈ, ਹੌਲੀ ਵੱਧ ਰਹੀ ਹੈ। ਉੱਦਾਂ ਤਾਂ ਠੀਕ ਆ ਵੇਖੋ, ਕਿਉਂਕਿ ਕੈਮਰਾ ਉੱਚਾ ਰੱਖੇ ਤਾਂ ਥੋੜ੍ਹਾ ਜਿਹਾ ਫਸਲ ਹੋਰ ਤਰ੍ਹਾਂ ਦਿਸਣ ਲੱਗ ਜਾਂਦੀ ਹੈ। ਨੀਵਾਂ ਤੁਸੀਂ ਇਹ ਵੇਖ ਸਕਦੇ ਹੋ ਜਿਵੇਂ ਜੋ ਵੀ ਹੈ ਵੀ ਜਿੱਦਾਂ ਦੀ ਵੀ ਹੈ। ਅਤੇ ਪਰ ਅਸੀਂ ਜਿਹੜਾ ਸਮਾਨ ਜਿਹੜੇ ਤੱਤ ਪਾਏ ਨੇ, ਛੋਟੇ ਤੱਤ, ਉਹ ਇਹੀ ਪਾਏ ਨੇਗੇ, ਮੈਗਨੀਜ਼ ਸਲਫੇਟ, ਮੈਗਨੀਸ਼ੀਅਮ ਅੱਧਾ ਕਿੱਲੋ, ਮੈਗਨੀਜ਼ ਕਿੱਲੋ ਅਤੇ ਚਲੇਟਡ ਜ਼ਿੰਕ ਸੌ ਗ੍ਰਾਮ ਅਤੇ ਯੂਰੀਆ ਸਵਾ ਕੁ ਕਿੱਲੋ। ਸੋ ਇਹ ਚੀਜ਼ਾਂ ਪਾਈਆਂ ਨੇ ਅਤੇ ਇਹਦਾ ਦੂਜੀ ਸਪਰੇਅ ਕਰਨ ਵਾਲਾ ਇਹ ਬਿਲਕੁਲ ਸ਼ਾਨਦਾਰ ਹੋ ਜਾਏਗੀ, ਬਹੁਤ ਹੀ ਵਧੀਆ। ਅਤੇ ਜਿਵੇਂ ਤੁਸੀਂ ਆਹ ਵੇਖ ਸਕਦੇ ਹੋ, ਇਹ ਆਪਣਾ ਜਿਹੜਾ ਬਰਸੀਨ ਸੀ ਇਹ ਵੀ ਵਾਧੇ ਜਾਂ ਨਹੀਂ ਸੀ ਕਰ ਰਿਹਾ ਹੈਗਾ, ਪਰ ਜਦੋਂ ਇਹ ਸਪਰੇਅ ਕਰੀ ਅਸੀਂ ਮੈਗਨੀਜ਼ ਦੀ, ਇਹਨੂੰ ਇਕੱਲੀ ਕਰੀ ਸੀ ਅਤੇ ਬਹੁਤ ਹੀ ਸੋਹਣਾ ਹੋ ਗਿਆ ਬਰਸੀਨ ਇੱਕਦਮ, ਮਤਲਬ ਬਹੁਤ ਜ਼ਿਆਦਾ ਵਧੀਆ। ਦੇਖੋ ਬਹੁਤ ਵਧੀਆ ਖੜ੍ਹਾ ਬਰਸੀਨ। ਅਤੇ ਇਸ ਤਰ੍ਹਾਂ ਹੀ ਦੋਸਤੋ ਜਿਹੜੀਆਂ ਸਪਰੇਆਂ ਨੇ, ਆਪਾਂ ਸਪਰੇਆਂ ਜਿਹੜੀਆਂ ਨਦੀਨ ਗੁੱਲੀ ਡੰਡਾ ਫਿਲਹਾਲ ਤੇ ਕੋਈ ਨਹੀਂ ਉੱਗਿਆ ਹੈਗਾ, ਪਹਿਲਾ ਪਾਣੀ ਲਾਉਣ ਤੋਂ ਬਾਅਦ ਵੀ ਨਹੀਂ ਉੱਗਿਆ। ਅਤੇ ਪਹਿਲਾ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਆਪਾਂ ਅਵਕੀਰਾ ਇਕੱਲੀ ਕਰੀ ਸੀ, ਉਹਦੀ ਸਪਰੇਅ ਕਰੀ ਸੀ ਦੋ ਸੌ ਲੀਟਰ ਪਾਣੀ 'ਚ।
ਉਹ ਜਿਹੜਾ ਕੀੜਾ ਜਿਹਾ ਹੁੰਦਾ ਸਪਰੇਅ ਕਰਨ ਵਾਲਾ, ਉਹਦੇ ਨਾਲ ਸਪਰੇਅ ਕਰੀ ਸੀ ਅਤੇ ਲੱਗਦਾ ਵੀ ਇਹ ਵਧੀਆ ਰਿਹਾ ਤਰੀਕਾ। ਪਰ ਜਿਹੜੇ ਕਿਸਾਨ ਵੀਰ ਨੇ ਮੇਰੇ ਨੇੜੇ ਹੀ ਕਣਕ ਬਿਜਾਈ ਕਰਨ ਸਾਰ ਹੀ ਸਟੋਂਪ ਵਗੈਰਾ ਦੀ ਸਪਰੇਅ ਕਰਤੀ ਸੀ, ਵੈਸੇ ਉਹਨਾਂ ਨੇ ਅਵਕੀਰਾ ਵੀ ਵਿੱਚ ਰਲਾਤੀ ਸੀ, ਹੁਣ ਮੈਨੂੰ ਨਹੀਂ ਪਤਾ ਵੀ ਇਹ ਠੀਕ ਤਰੀਕਾ ਜਾਂ ਗਲਤ ਹੈ, ਪਰ ਉਹਨਾਂ ਦੇ ਗੁੱਲੀ ਡੰਡਾ ਨਹੀਂ ਉੱਗਿਆ ਬਿਲਕੁਲ ਵੀ। ਮਤਲਬ ਜੇ ਆਪਾਂ ਕਣਕ ਬੀਜਣ ਸਾਰ ਹੀ ਗਿੱਲੇ ਗਿੱਲੇ ਖੇਤ ਦੇ ਉੱਪਰ ਸਟੋਂਪ ਵਗੈਰਾ ਕਰ ਦਈਏ ਪੂਰੀ ਮਾਤਰਾ 'ਚ ਸਹੀ ਢੰਗ ਨਾਲ, ਉਹ ਵੀ ਸ਼ਾਨਦਾਰ ਨਤੀਜੇ ਦਿੰਦੀ ਹੈ। ਅਤੇ ਜੇ ਆਪਾਂ ਕਣਕ ਨੂੰ ਪਾਣੀ ਲਾਉਣ ਤੋਂ ਦੋ ਕੁ ਦਿਨ ਪਹਿਲਾਂ ਸਪਰੇਅ ਕਰ ਦਈਏ ਗੁੱਲੀ ਡੰਡੇ ਦੀ, ਤਾਂ ਤਾਂ ਵੀ ਸ਼ਾਨਦਾਰ ਅਸਰ ਹੁੰਦਾ। ਬਸ਼ਰਤੇ ਮੌਸਮ ਵਿਭਾਗ ਤੋਂ ਪੂਰੀ ਜਾਣਕਾਰੀ ਰੱਖਣੀ ਚਾਹੀਦੀ ਵੀ ਮੀਂਹ ਵਗੈਰਾ ਨਾ ਪੈਣ ਵਾਲਾ ਹੋਵੇ, ਕਿਉਂਕਿ ਜੇਕਰ ਮੀਂਹ ਪੈ ਜਾਂਦਾ ਤਾਂ ਫਿਰ ਫਸਲ ਨੇ, ਕਣਕ ਨੇ ਵੀ ਪੀਲੀ ਹੋਣਾ, ਫਸਲ ਨੇ ਵੀ ਪੀਲੀ ਹੋਣਾ ਅਤੇ ਉਹਦਾ ਵਾਧਾ ਵੀ ਇੱਕਦਮ ਰੁਕ ਜਾਣਾ ਅਤੇ ਕਈ ਥਾਵਾਂ 'ਤੇ ਕਈ ਵਾਰੀ ਵੱਡਾ ਨੁਕਸਾਨ ਹੋ ਜਾਂਦਾ, ਫਸਲ ਉੱਕਾ ਹੀ ਜਕੜੀ ਆ ਜਾਂਦੀ ਹੈ, ਕਹਿਣ ਤੋਂ ਬਾਅਦ ਬੂਟੇ ਮੱਚਣ ਜਿਹਾ ਲੱਗ ਜਾਂਦੇ ਨੇ। ਅਤੇ ਇੱਕ ਹੋਰ ਦੋਸਤੋ, ਪਿਛਲੇ ਦਿਨ ਆਪਾਂ ਇੱਕ ਹੋਰ ਤੁਹਾਡੇ ਨਾਲ ਤਜਰਬਾ ਸਾਂਝਾ ਕੀਤਾ ਸੀ, ਉਹ ਜਿਹੜਾ ਉਹ ਖੇਤ ਹੈ ਉੱਥੇ ਇੱਕ ਥੋੜ੍ਹਾ ਜਿਹਾ ਪਾਣੀ ਲੱਗਣ ਤੋਂ ਰਹਿ ਗਿਆ ਸੀ ਅਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਜਿੱਥੇ ਪਾਣੀ ਅਸੀਂ ਨਹੀਂ ਲਾਇਆ ਉੱਥੇ ਯੂਰੀਆ ਵੀ ਇੱਕ ਵਾਰੀ ਪਾਇਆ ਅਤੇ ਪਾਣੀ ਅਜੇ ਤੱਕ ਵੀ ਨਹੀਂ ਲੱਗਿਆ ਅਤੇ ਫਸਲ ਜਿਹੜੀ ਆ ਉਹਦੀ ਲੰਬਾਈ ਬਹੁਤ ਜ਼ਿਆਦਾ, ਜਿਵੇਂ ਇਹ ਲੰਬਾਈ ਹੈ ਨਾ, ਇਹਦੇ ਨਾਲੋਂ ਬਹੁਤ ਜ਼ਿਆਦਾ ਵੱਧ ਲੰਬਾਈ ਹੈ ਉਹਦੀ। ਅਤੇ ਯਾਨੀ ਪਛਤਾਵਾ ਹੋ ਰਿਹਾ ਸਾਨੂੰ ਵੀ ਪਾਣੀ ਘੱਟ ਤੋਂ ਘੱਟ ਤੀਹ ਪੈਂਤੀ ਦਿਨ 'ਤੇ ਹੀ ਲਾਉਣਾ ਚਾਹੀਦਾ। ਜੇ ਫਸਲ ਮੰਗ ਰਹੀ ਹੈ ਵੱਖਰੀ ਗੱਲ ਹੈ, ਪਰ ਜੇ ਸਰਦਾ ਹੈ ਤਾਂ ਪੈਂਤੀ ਦੀ ਬਜਾਏ ਚਾਲੀ ਦਿਨਾਂ ਤੱਕ ਵੀ ਟਾਈਮ ਟਪਾਓ, ਆਪਾਂ ਨੂੰ ਫਾਇਦਾ ਹੈ। ਜਿਹੜਾ ਕਿ ਹੁਣ ਮੈਂ ਇੱਕ ਇਹ ਤਜਰਬਾ ਵੇਖਿਆ ਵੀ ਪਾਣੀ ਘੱਟ ਲਾਉਣ 'ਚ ਭਲਾਈ ਹੈ। ਜੇ ਆਪਾਂ ਅਗੇਤਾ ਪਾਣੀ ਲਾ ਦਿੰਦੇ ਹਾਂ ਅਤੇ ਉਹਦੇ ਨਾਲ ਨੁਕਸਾਨ ਹੀ ਨੁਕਸਾਨ ਹੈ। ਘੱਟ ਤੋਂ ਮੈਂ ਪਾਣੀ ਤੋਂ ਭਾਵ ਇਹ ਕਿਹਾ ਵੀ ਜਦੋਂ ਆਪਾਂ ਖੇਤ ਨੂੰ ਪਾਣੀ ਛੱਡਦੇ ਹਾਂ ਤਾਂ ਉਦੋਂ ਵੀ ਪਤਲਾ ਪਤਲਾ ਪਾਣੀ ਦੇਣਾ ਚਾਹੀਦਾ, ਇਹ ਨਹੀਂ ਵੀ ਪੂਰੇ ਕਿਆਰੇ ਭਰ ਭਰ ਕੇ ਆਪਾਂ ਪਾਣੀ ਛੱਡੀਏ, ਸੋ ਉਹਦੇ ਨਾਲ ਵੀ ਨੁਕਸਾਨ ਹੁੰਦਾ।